ਸਤਿ ਸ਼੍ਰੀ ਅਕਾਲ ਦੋਸਤੋ, ਜੁੜ ਗਏ ਹੋ ਚੈਨਲ ਬਰਾੜ ਇਨਫੋਟੇਨਮੈਂਟ ਦੇ ਨਾਲ। ਤੇ ਜਿਵੇਂ ਕਿ ਤੁਸੀਂ ਸਵੇਰ ਤੋਂ ਹੀ ਵੱਖ-ਵੱਖ ਨਿਊਜ਼ ਚੈਨਲਾਂ ਉੱਤੇ ਦੋਸਤੋ ਨਿਊਜ਼ ਤਕਰੀਬਨ ਤੁਸੀਂ ਸੁਣੀ ਲਈ ਹੋਣੀ ਕਿ ਘੱਗਰ ਦੇ ਨੂੰ ਜਿਹੜਾ ਉਹ ਘੱਗਰ ਦੇ ਰਿਗਾਰਡਿੰਗ ਦੋਸਤੋ ਜਿਹੜਾ ਉਹ ਪਟਿਆਲਾ ਤੇ ਰਾਜਪੁਰਾ ਪ੍ਰਸ਼ਾਸਨ ਨੇ ਜਿਹੜਾ ਦੋਸਤੋ ਅਲਰਟ ਜਿਹੜਾ ਜਾਰੀ ਉਹ ਕਰ ਦਿੱਤਾ। ਸੋ ਉਸੇ ਦੇ ਰਿਗਾਰਡਿੰਗ ਦੋਸਤੋ ਆਪਾਂ ਆਪਣੇ ਏਰੀਆ 'ਚ ਘੱਗਰ ਦੇ ਕੀ ਹਾਲਾਤ ਨੇ ਤੇ ਉਹਦੇ ਰਿਗਾਰਡਿੰਗ ਜਿਹੜੀ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਆ। ਤੇ ਲੋਕੇਸ਼ਨ ਦੀ ਦੋਸਤੋ ਜਿਹੜੀ ਉਹ ਗੱਲ ਕਰੀਏ ਕਿ ਜਿਵੇਂ ਪਹਿਲਾਂ ਵੀ ਆਪਾਂ ਇੱਥੋਂ ਹੀ ਤਿੰਨ ਚਾਰ ਜਿਹੜੀਆਂ ਵੀਡੀਓਜ਼ ਨੇ ਉਹ ਅਪਲੋਡ ਕੀਤੀਆਂ ਨੇ। ਤੇ ਆਪਾਂ ਦੋਸਤੋ ਇਸ ਟਾਈਮ ਖੜੇ ਹਾਂ ਦਿੱਲੀ ਕਟੜਾ ਐਕਸਪ੍ਰੈਸਵੇ ਦਾ ਜਿਹੜਾ ਫਲਾਈਓਵਰ ਜਾਂ ਕਹਿ ਲਓ ਵੀ ਦਿੱਲੀ ਕਟੜਾ ਐਕਸਪ੍ਰੈਸਵੇ ਬਣ ਰਿਹਾ, ਤਾਂ ਜਿਹੜਾ ਘੱਗਰ ਦਾ ਪੁਲ ਹੈ ਤੇ ਉੱਥੋਂ ਦੀ ਆਪਾਂ ਲੋਕੇਸ਼ਨ ਤੋਂ ਵੀਡੀਓ ਬਣਾ ਰਹੇ ਹਾਂ। ਤੇ ਇੱਥੇ ਦੋਸਤੋ ਸਭ ਤੋਂ ਨਜ਼ਦੀਕ ਜੇ ਆਪਾਂ ਗੱਲ ਕਰੀਏ ਤਾਂ ਸਭ ਤੋਂ ਨਜ਼ਦੀਕ ਪੈਂਦਾ ਇੱਥੇ ਆਪਾਂ ਨੂੰ ਜੀ ਸ਼ਤਰਾਣਾ, ਸ਼ਤਰਾਣੇ ਤੋਂ ਅੱਗੇ ਮਤਲਬ ਕਿ ਖਨੌਰੀ। ਤੇ ਮੋਟੀ ਜਿਹੀ ਗੱਲ ਕਿ ਸ਼ਤਰਾਣਾ ਤੇ ਖਨੌਰੀ ਦੇ ਨੇੜੇ ਤੇੜੇ ਦੇ ਦੋਸਤੋ ਘੱਗਰ ਦਾ ਜੋ ਵਾਟਰ ਲੈਵਲ ਆ ਉਹਦੀ ਤੁਸੀਂ ਸਾਹਮਣੇ ਜਿਹੜੀ ਉਹ ਵੀਡੀਓ ਦੇਖ ਰਹੇ ਹੋ। ਤੇ ਜੇ ਘੱਗਰ ਦੇ ਦੋਸਤੋ ਪਾਣੀ ਦੀ ਗੱਲ ਕਰੀਏ ਤਾਂ ਪਹਿਲਾਂ ਨਾਲੋਂ ਜਿਹੜੀ ਤੁਹਾਨੂੰ ਵੀਡੀਓ ਪਾਈ ਸੀ ਉਸ ਤੋਂ ਲੈਵਲ ਇਹਦਾ ਦੋਸਤੋ ਕਾਫੀ ਦੋਸਤੋ ਅਪ ਹੈ ਤੇ ਸਪੀਡ ਵੀ ਦੋਸਤੋ ਇਸ ਦੀ ਕਾਫੀ ਮਤਲਬ ਕਿ ਤੇਜ਼ ਹੈ। ਤੇ ਜਿਵੇਂ ਕਿ ਪਿੱਛੇ ਆਪਾਂ ਟੀ ਵੀ ਦੇ ਵਿੱਚ ਵੀਡੀਓਜ਼ ਦੇਖੀਆਂ ਨੇ ਤੇ ਉਸ ਹਿਸਾਬ ਨਾਲ ਦੋਸਤੋ ਇਹਦਾ ਇੱਥੋਂ ਦੇ ਸਥਾਨਕਾਂ ਨਾਲ ਗੱਲ ਕੀਤੀ ਹੈ ਕਿ ਇਹਦਾ ਲੈਵਲ ਹੈ ਜਿਹੜਾ ਉਹ ਮਤਲਬ ਕਿ ਅਪ ਹੋ ਰਿਹਾ ਪਹਿਲਾਂ ਨਾਲੋਂ ਹੌਲੀ ਹੌਲੀ, ਤੇ ਜੋ ਕਿ ਦੋਸਤੋ ਚੰਗੀ ਗੱਲ ਤਾਂ ਆਪਾਂ ਚਲੋ ਇਸ ਨੂੰ ਨਹੀਂ ਕਹਿ ਸਕਦੇ, ਪਰ ਦੋਸਤੋ ਕੁਦਰਤ ਹੈ, ਕੁਦਰਤ ਨਾਲ ਕੋਈ ਆਪਾਂ ਮੱਥਾ ਵੀ ਨਹੀਂ ਲਾ ਸਕਦੇ, ਜੋ ਕੁਦਰਤ ਨੇ ਕਰਨਾ ਉਹ ਮਤਲਬ ਕਿ ਕਰਨਾ ਹੀ ਆ। ਸੋ ਆਪਣੀ ਤਾਂ ਇਹੋ ਇੱਕ ਅਰਦਾਸ ਹੀ ਹੈ ਕਿ ਇਹਦਾ ਲੈਵਲ ਆ ਜਿਹੜਾ ਦੋਸਤੋ ਪਾਣੀ ਦਾ ਉਹ ਬਾਹਰ ਮਤਲਬ ਕਿ ਨਾ ਨਿਕਲੇ ਤੇ ਵਿੱਚ ਵਿੱਚ ਹੀ ਇਹ ਪਹਿਲਾਂ ਦੀ ਤਰ੍ਹਾਂ ਮਤਲਬ ਕਿ ਵਿੱਚੋਂ ਵਿੱਚ ਹੀ ਜੋ ਇਹ ਅੱਗੇ ਨਿਕਲਦਾ ਰਹੇ। ਸੋ ਦੋਸਤੋ ਜੇ ਘੱਗਰ ਦੇ ਬਾਰੇ ਗੱਲ ਕਰੀਏ ਤਾਂ ਤਾਂ ਦੋਸਤੋ ਇਹ ਹਿਮਾਚਲ ਦੇ ਵਿੱਚ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚੋਂ ਮਤਲਬ ਕਿ ਦੋਸਤੋ ਇਸਦਾ ਜਿਹੜਾ ਉਹ ਜਨਮ ਹੁੰਦਾ, ਕਾਲਕਾ ਦੇ ਆਸ-ਪਾਸ ਮਤਲਬ ਕਿ ਇਹ ਇਸ ਦੀ ਜਿਹੜੀ ਉਹ ਸ਼ੁਰੂਆਤ ਹੁੰਦੀ ਹੈ, ਜਿੰਨਾ ਕੁ ਦੋਸਤੋ ਇਹਦੇ ਬਾਰੇ ਰਿਸਰਚ ਕਰਨ 'ਤੇ ਪਤਾ ਲੱਗਿਆ। ਤੇ ਕਾਲਕਾ ਦੇ ਮਤਲਬ ਕਿ ਆਸ-ਪਾਸ ਇਸ ਦੀ ਸ਼ੁਰੂਆਤ ਹੁੰਦੀ ਹੈ ਤੇ ਜਿਹੜਾ ਮਤਲਬ ਕਿ ਸ਼ਿਮਲਾ ਏਰੀਆ ਹੈ ਹਿਮਾਚਲ ਦਾ, ਉਹਦਾ ਦੋਸਤੋ ਲਗਭਗ ਪੰਜਾਹ ਪਰਸੈਂਟ ਜਿਹੜਾ ਪਾਣੀ ਆ ਉਹ ਛੋਟੇ ਛੋਟੇ ਨਦੀਆਂ ਨਾਲਿਆਂ ਰਾਹੀਂ ਹੁੰਦਾ ਹੋਇਆ ਉਹ ਲਗਭਗ ਦੋਸਤੋ ਘੱਗਰ ਦੇ ਵਿੱਚ ਹੀ ਮਤਲਬ ਕਿ ਆ ਕੇ ਸਮਾਉਂਦਾ। ਤੇ ਉਹ ਤੋਂ ਬਾਅਦ ਦੋਸਤੋ ਹਰਿਆਣਾ ਸਾਈਡ ਤੋਂ ਜਿਹੜੀ ਟਾਂਗਰੀ ਨਦੀ ਆ ਉਹ ਵੀ ਮਤਲਬ ਕਿ ਇਹਦੇ ਵਿੱਚ ਹੀ ਆ ਕੇ ਸਮਾਉਂਦੀ ਹੈ।
ਤੇ ਬਾਕੀ ਦੋਸਤੋ, ਜਿਵੇਂ ਤੁਸੀਂ ਪਿੱਛੇ ਵੀਡੀਓ ਦੇ ਵਿੱਚ ਦੇਖਿਆ ਹੀ ਹੋਊਗਾ, ਟੀਵੀ ਦੇ ਉੱਪਰ ਆਪਾਂ ਦੇਖ ਰਹੇ ਹਾਂ ਕਿ ਪਾਣੀ ਦਾ ਲੈਵਲ ਜਿਹੜਾ ਪਿੱਛੋਂ ਦੋਸਤੋ ਕਾਫੀ ਇਹਦੇ ਵਿੱਚ ਛੱਡਿਆ ਜਾ ਰਿਹਾ। ਤੇ ਚੰਡੀਗੜ੍ਹ ਦੀ ਦੋਸਤੋ ਲੇਕ ਦੀ ਜੇ ਗੱਲ ਕਰੀਏ, ਉਹਦਾ ਵੀ ਅੱਜ ਮਤਲਬ ਕਿ ਅਪਡੇਟ ਆ ਰਹੀ ਸੀ ਕਿ ਉਹ ਵੀ ਖਤਰੇ ਦੇ ਨਿਸ਼ਾਨ ਦੇ ਲਗਭਗ ਬਰਾਬਰ ਹੀ ਪਹੁੰਚ ਚੁੱਕੀ ਹੈ। ਤਾਂ ਉਹਦਾ ਵੀ ਜਿਹੜਾ ਫਲੋ ਹੈ, ਫਲੱਡ ਗੇਟਸ ਨੇ ਦੋਸਤੋ, ਉਹ ਵੀ ਖੋਲ੍ਹਣ ਦੇ ਮਤਲਬ ਕਿ ਬਿਲਕੁਲ ਕਗਾਰ 'ਤੇ ਨੇ। ਤੇ ਜੇ ਉਹਦੇ ਵੀ ਦੋਸਤੋ ਫਲੱਡ ਗੇਟ ਖੁੱਲ੍ਹਦੇ ਨੇ ਤਾਂ ਉਹਦਾ ਪਾਣੀ ਵੀ ਦੋਸਤੋ ਘੁੰਮ ਫਿਰ ਕੇ ਸਾਰਾ ਤੇ ਘੱਗਰ ਦੇ ਮਤਲਬ ਕਿ ਵਿੱਚ ਹੀ ਆਉਂਦਾ। ਸੋ ਹਾਲਾਤ ਸੁਖਾਵੇਂ ਤਾਂ ਬਣਦੇ ਦੋਸਤੋ ਨਹੀਂ ਨਜ਼ਰ ਆ ਰਹੇ, ਪਰ ਫਿਰ ਵੀ ਦੋਸਤੋ ਪਰਮਾਤਮਾ ਅੱਗੇ ਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਇਹ ਪਾਣੀ ਹੈ ਜਿਹੜਾ ਦੋਸਤੋ ਸੁੱਖ ਸ਼ਾਂਤੀ ਨਾਲ ਵਿੱਚੋਂ ਵਿੱਚ ਹੀ ਜਿਹੜਾ ਉਹ ਬਾਹਰ ਨਿਕਲ ਜਾਵੇ ਤੇ ਬਾਹਰ ਨਾ ਆਵੇ। ਤੇ ਜੇ ਬਾਹਰ ਆਉਂਦਾ ਤਾਂ ਫਿਰ ਹੁਣ ਦੇ ਹਾਲਾਤ ਮਤਲਬ ਕਿ ਕਿਸਾਨਾਂ ਲਈ ਤਾਂ ਇਹ ਕੋਈ ਬਹੁਤੇ ਮਤਲਬ ਚੰਗੇ ਜਿਹੜੇ ਉਹ ਨਹੀਂ ਬਣਦੇ ਨਜ਼ਰ ਆ ਰਹੇ। ਸੋ ਪਾਣੀ ਦੀ ਸਪੀਡ ਦੋਸਤੋ ਕਾਫੀ ਮਤਲਬ ਕਿ ਤੇਜ਼ ਹੈ। ਪਿਛਲੀਆਂ ਜਿੰਨੀਆਂ ਵੀ ਆਪਾਂ ਨੇ ਵੀਡੀਓ ਬਣਾਈਆਂ ਨੇ, ਸਾਰਿਆਂ ਵੀਡੀਓ ਨਾਲੋਂ ਮਤਲਬ ਕਿ ਪਾਣੀ ਦੀ ਸਪੀਡ ਦੋਸਤੋ ਇਹਦੀ ਤੇਜ਼ ਹੈ। ਤੇ ਇੱਥੋਂ ਦੇ ਸਥਾਨਕ ਲੋਕਾਂ ਤੋਂ ਜਿੰਨੀ ਕੁ ਗੱਲਬਾਤ ਕੀਤੀ ਹੈ ਤਾਂ ਉਹ ਮਤਲਬ ਕਿ ਪਾਣੀ ਤੋਂ ਹੀ ਲਗਭਗ ਅੰਦਾਜ਼ਾ ਲਾਉਂਦੇ ਨੇ ਕਿ ਇਹਦਾ ਲੈਵਲ ਜਿਹੜਾ ਉਹ ਅੱਪ ਜਾਣਾ ਜਾਂ ਥੱਲੇ। ਸੋ ਪਾਣੀ ਦੀ ਸਪੀਡ ਦੋਸਤੋ ਕਾਫੀ ਤੇਜ਼ ਹੈ। ਸੋ ਬਾਕੀ ਥੋੜ੍ਹਾ ਤੁਹਾਨੂੰ ਹੋਰ ਪੁਲ ਦੇ ਨਜ਼ਦੀਕ ਜਾ ਕੇ ਦਿਖਾਉਂਦੇ ਹਾਂ। ਸੋ ਦੋਸਤੋ, ਤੁਹਾਨੂੰ ਮਤਲਬ ਕਿ ਪੁਲ ਦੇ ਪਿੱਲਰਾਂ ਤੋਂ ਪਾਣੀ ਦੀ ਸਪੀਡ ਦਾ ਜਿਹੜਾ ਉਹ ਅੰਦਾਜ਼ਾ ਜਿਹੜਾ ਉਹ ਤਕਰੀਬਨ ਦੋਸਤੋ ਲੱਗ ਹੀ ਗਿਆ ਹੁਣ। ਤੇ ਜੋ ਕਿ ਨਿਰੰਤਰ ਮਤਲਬ ਕਿ ਵਾਟਰ ਦਾ ਇੱਥੋਂ ਦਾ ਜਿਹੜਾ ਘੱਗਰ ਦਾ ਦੋਸਤੋ ਲੈਵਲ ਹੈ ਉਹ ਵੱਧ ਰਿਹਾ, ਜੋ ਕਿ ਇੱਥੋਂ ਦੇ ਏਰੀਏ ਲਈ ਖਤਰੇ ਦੀ ਦੋਸਤੋ ਘੰਟੀ ਕਹਿ ਸਕਦੇ ਹਾਂ। ਕਿਉਂਕਿ ਇੱਧਰ ਜੀਰੀਆਂ ਨੇ ਜਿਹੜੀਆਂ ਦੋਸਤੋ ਉਹ ਮੈਂ ਜਿਵੇਂ ਪਿਛਲੀ ਵੀਡੀਓ ਦੇ ਵਿੱਚ ਦਿਖਾਇਆ ਸੀ ਕਿ ਹੁਣ ਹਾਲੇ ਥੋੜ੍ਹਾ ਟਾਈਮ ਪਹਿਲਾਂ ਹੀ ਲੱਗੀਆਂ ਸੀ, ਤੇ ਜੇ ਹੁਣ ਇਹ ਦੋਸਤੋ ਬਾਹਰ ਆਉਂਦਾ ਤਾਂ ਹੁਣ ਦਾ ਹੋਇਆ ਨੁਕਸਾਨ ਦੀ ਪੂਰਤੀ ਕਰਨੀ ਦੋਸਤੋ ਬਹੁਤ ਮੁਸ਼ਕਿਲ ਹੋ ਜਾਣੀ, ਕਿਉਂਕਿ ਪਨੀਰੀਆਂ ਵਗੈਰਾ ਦੀ ਬਹੁਤ ਸਮੱਸਿਆ ਜਿਹੜੀ ਉਹ ਆਉਣੀ ਆ। ਸੋ ਪਰਮਾਤਮਾ ਅੱਗੇ ਦੋਸਤੋ ਇਹੀ ਅਰਦਾਸ ਬੇਨਤੀ ਹੈ ਕਿ ਇਹ ਜਿਹੜਾ ਮਤਲਬ ਕਿ ਵਿੱਚ ਵਿੱਚ ਹੀ ਸਿਮਟ ਕੇ ਰਹਿ ਜੇ, ਬਾਹਰ ਇਸਦਾ ਫਲੋ ਨਾ ਜਾਵੇ। ਪਰ ਪਾਣੀ ਦੀ ਸਪੀਡ ਦੇਖ ਕੇ ਦੋਸਤੋ ਕੁਛ ਹੋਰ ਹੀ ਮਤਲਬ ਕਿ ਦ੍ਰਿਸ਼ ਬਣਦੇ ਜਿਹੜੇ ਉਹ ਨਜ਼ਰ ਆ ਰਹੇ ਨੇ।
ਸੋ ਇਹ ਸੀ ਦੋਸਤੋ ਆਪਣੀ ਵੀਡੀਓ, ਤੇ ਇਦਾਂ ਦੀਆਂ ਦੋਸਤੋ ਹੋਰ ਅਪਡੇਟਸ ਜਾਣਨ ਲਈ ਆਪਣੇ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਜਿਹੜਾ ਉਹ ਜ਼ਰੂਰ ਕਰਕੇ ਜਾਇਓ। ਤੇ ਇੱਕ ਵਾਰ ਦੋਸਤੋ ਤੁਹਾਨੂੰ ਫੇਰ ਦੱਸ ਦਿੰਦੇ ਆ, ਇਹ ਜਿਹੜੀ ਲੋਕੇਸ਼ਨ ਹੈ ਇਹ ਮਤਲਬ ਕਿ ਖਨੌਰੀ ਸ਼ਤਰਾਣਾ ਏਰੀਏ ਦੀ ਆਪਾਂ ਤੁਹਾਨੂੰ ਜਿਹੜੀ ਅਪਡੇਟ ਘੱਗਰ ਦੀ ਦੋਸਤੋ ਉਹ ਦੇ ਰਹੇ ਹਾਂ। ਤੇ ਟਾਈਮ ਟੂ ਟਾਈਮ ਦੋਸਤੋ ਆਪਾਂ ਆਪਣੇ ਚੈਨਲ ਦੇ ਉੱਤੇ ਘੱਗਰ ਦੀ ਜਿਹੜੀ ਉਹ ਮੀਨਸ ਕਿ ਮਾਨਸੂਨ ਦੇ ਟਾਈਮ ਦੇ ਵਿੱਚ ਆਪਾਂ ਅਪਡੇਟ ਜਿਹੜੀ ਉਹ ਦਿੰਦੇ ਰਹਿੰਦੇ ਆ। ਸੋ ਇਦਾਂ ਦੀਆਂ ਦੋਸਤੋ ਅਪਡੇਟਸ ਲੈਣ ਲਈ ਆਪਣਾ ਚੈਨਲ ਬਰਾੜ ਇਨਫੋਟੇਨਮੈਂਟ ਸਬਸਕ੍ਰਾਈਬ ਜਿਹੜਾ ਉਹ ਜ਼ਰੂਰ ਕਰਕੇ ਜਾਇਓ। ਤੇ ਆਉਣ ਵਾਲੇ ਦੋਸਤੋ ਕੁਝ ਇੱਕ ਦੋ ਦਿਨ ਤੋਂ ਬਾਅਦ ਦੁਬਾਰਾ ਫੇਰ ਦੋਸਤੋ ਆਪਾਂ ਇਹਦੀ ਅਪਡੇਟ ਵਾਟਰ ਲੈਵਲ ਦੀ ਜਿਹੜੀ ਉਹ ਫੇਰ ਲੈ ਕੇ ਆਵਾਂਗੇ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਤੇ ਵੀਡੀਓ ਚਲੋ ਇਹ ਵਧੀਆ ਤਾਂ ਕੀ, ਤਾਂ ਮੈਨੂੰ ਵੀ ਖੁਦ ਨੂੰ ਵੀ ਮਤਲਬ ਕਿ ਇਹ ਸਿਸਟਮ ਦੋਸਤੋ ਵਧੀਆ ਜਿਹੜਾ ਉਹ ਨਹੀਂ ਲੱਗ ਰਿਹਾ। ਸੋ ਫਿਰ ਵੀ ਤੇ ਚਲੋ ਮਿਲਦੇ ਹਾਂ ਦੋਸਤੋ ਕਿਸੇ ਹੋਰ ਵੀਡੀਓ ਦੇ ਵਿੱਚ, ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।